Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਮਿੰਦਾ ਪਹਿਲਵਾਨ ਪਠਾਨਕੋਟ ਤੋਂ। ਪੰਜ ਤਰੀਕ ਰੁਸਤਮ ਏ ਹਿੰਦ ਪੰਜਾਬ ਟਾਈਟਲ ਹੋਇਆ ਜੀ, ਉੱਥੇ ਮੇਰੀ ਫਸਟ ਪੋਜੀਸ਼ਨ ਆਈ ਆ ਪਿੰਡ ਜਾਡਲਾ ਨੂੰ। ਨਾਲ ਸਰਟੀਫਿਕੇਟ ਦਿੱਤਾ ਉਹਨਾਂ ਨੇ ਜੀ, ਨਾਲ ਮੈਨੂੰ ਸੋਨੇ ਦੀ ਚੈਨੀ ਦਿੱਤੀ ਹੈ ਜੀ ਦੋ ਤੋਲੇ ਦੀ। ਬਹੁਤ ਬਹੁਤ ਧੰਨਵਾਦ ਜੀ ਸਾਰੀ ਕਮੇਟੀ ਦਾ।
ਇਨਸਾਨ ਬਣ ਗਈ ਮਾਂ ਪੁੱਤ ਨੂੰ ਲੱਗੀ ਸਜਾਵੇ ਇੱਕ ਦਿਨ ਪੁੱਤਰਾ ਜ਼ਿੰਦਗੀ ਦੇ ਵਿੱਚ ਮਹਾਨ ਬਣ ਗਈ। ਇੱਕ ਪਾਸੇ ਸਿਕੰਦਰ ਸਿੰਘ ਮਹਾਰਾਸ਼ਟਰ, ਦੂਸਰੇ ਪਾਸੇ ਬੱਗਾ ਖਾਲੀ ਪਦਾਰਥ ਪਹਿਲਵਾਨ ਜੀ ਦੇ ਅਖਾੜੇ ਦਾ ਮੱਲ ਹੈ। ਕੌਣ ਜਿੱਤਦਾ ਹੈ, ਕੌਣ ਨਹੀਂ ਹੌਲੇ ਲੈ ਕੇ ਜਾਂਦਾ ਹੈ, ਇਹ ਵਕਤ ਦੱਸੇਗਾ। ਟਾਈਮ ਖੁੱਲਾ ਹੈ, ਸਮਾਂ ਫਿਕਸ ਕੋਈ ਨਹੀਂ, ਕਿਉਂਕਿ ਟਾਈਟਲ ਵੱਡਾ ਹੈ, ਖਿੱਚਾਂ ਵੱਜ ਰਹੀਆਂ। ਆ ਜਦੋਂ ਧੌਣ ਨੂੰ ਖਿੱਚ ਵੱਜਦੀ ਹੈ, ਧੌਣ ਵੱਜਦੀ ਹੈ, ਪੈਰਾਂ ਦੀਆਂ ਤਲੀਆਂ ਤੱਕ ਪਤਾ ਲੱਗਦਾ ਹੈ। ਇਹ ਪਹਿਲਵਾਨੀ ਕਰਨੀ ਬੜੀ ਔਖੀ ਹੈ। ਜਿਸ ਤਰ੍ਹਾਂ ਸਾਧੂ ਸੰਤ ਉਸ ਪਰ ਪਿਤਾ ਪਰਮਾਤਮਾ ਨੂੰ ਪਾਉਣ ਦੇ ਲਈ ਸਾਹਾਂ ਦੀ ਮਾਲਾ ਫੇਰਦੇ ਹੈ, ਸਵਾਸ ਸਵਾਸ ਉਸ ਪਰ ਪਿਤਾ ਪਰਮਾਤਮਾ ਨੂੰ ਪਾਉਣ ਦੇ ਲਈ ਯਾਦ ਕੀਤਾ ਜਾਂਦਾ ਹੈ। ਉਸ ਤਰ੍ਹਾਂ ਪਹਿਲਵਾਨ ਜਿਹੜੇ ਹੈ, ਇਹ ਪਹਿਲਵਾਨੀ ਕਰਨ ਦੇ ਲਈ ਹੱਡਾਂ ਦੀ ਮਾਲਾ ਫੇਰਦੇ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਪਹਿਲਵਾਨਾਂ ਲਈ। ਜੇ
ਲਓ ਕਦੇ ਜ਼ੋਰਦਾਰ ਤਾੜੀ ਮਾਰ ਦਿਓ ਤੇ ਜਿੰਨੇ ਵੀ ਸਾਡੇ ਐਨਆਰਆਈ ਭਰਾ ਲਾਈਵ ਜੁੜੇ ਹੋਏ, ਬਹੁਤ ਬਹੁਤ ਧੰਨਵਾਦ ਹੈ ਕਿ ਵਿੱਚ ਪਰਦੇਸਾਂ ਰਹਿੰਦੇ ਪੰਜਾਬੀ ਕਈ ਕੱਚੇ ਨੇ, ਕਈ ਪੱਕੇ ਨੇ, ਕਿ ਮਿਹਨਤਾਂ ਕਰਕੇ ਪਾਉਂਦੇ ਤਰੱਕੀਆਂ, ਫਿਰ ਬਣਦੇ ਹੁਕਮ ਦੇ ਜੱਟੇ ਨੇ, ਕਿ ਕੰਮਾਂ ਕਾਰਾਂ ਵਿੱਚ ਨਹੀਂ ਹੱਥ ਕਰਾਉਂਦੇ, ਭਾਵੇਂ ਟਾਈਮ ਔਖਾ ਬੜਾ ਲੱਗਦਾ ਏ, ਫਿਰ ਪੰਜਾਬ ਜਾਂਦੇ ਦੀ ਟੌਰ ਪੂਰੀ, ਤੇ ਮੂਹਰੇ ਨਾ ਕੋਈ ਖੰਘਦਾ ਏ। ਪਿੰਡ ਵਿੱਚ ਨਿਕੰਮਾ ਜਿਹਨੂੰ ਕਹਿੰਦੇ ਸੀ, ਹੁਣ ਸਿੱਧਾ ਹਰ ਕੋਈ ਕਰਦਾ ਏ, ਕਿ ਉੱਪਰੋਂ ਮਿੱਠੀ ਹਾਸੀ ਹੱਸਦੇ, ਅੰਦਰੋਂ ਅੰਦਰੀ ਸੜਦਾ ਏ, ਕਿ ਜੋੜਾ ਰਹੇ ਬਾਪੂ।
ਜੇ ਸਵਾਲ ਹੈ ਤਾੜੀ ਯੋ ਵਾਹ ਸਿਰਾ। ਸੌਰੀ ਮੈਂ ਕੱਟਿਆ ਕਿਉਂਕਿ ਉਧਰ ਦਾਈ ਇਹੋ ਜਿਹਾ ਵਜ੍ਹਾ ਹੈ, ਸਿਰਾ ਹੋ ਗਿਆ। ਬਹੁਤ ਵਧੀਆ ਕੁਸ਼ਤੀ ਹੈ, ਕਿਸੇ ਬੰਦੇ ਸੱਟ ਚੋਟਾਂ ਲੱਗ ਜਾਵੇ ਹੋਰ ਕਰਤਾ ਕਰੋ ਪੂਰੀ ਜੇਆਰਸੀ ਜੀ ਆਪਣੀ।
ਲਓ ਹਾਂਜੀ ਹਾਂਜੀ ਬਿਲਕੁਲ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਸੁਭਾਸ਼ ਰਾਣਾ ਦੀ ਗਰੀਬ ਤੋਂ ਲਸਾੜਾ ਪਿੰਡ ਹੈ, ਜਿਹਨਾਂ ਦਾ ਸੌ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨੀ ਕਲਾ ਰੈਪਰ, ਰੁਸਤਮ ਹਿੰਦ Dangal ਚ ਕੱਲ ਵਿਨਰ ਰਿਹਾ, ਭਾਰਤ ਕੇਸਰੀ ਸ਼ਾਨ ਭਾਰਤ ਦਾ। ਤੇ ਜਾਡਲਾ ਕਮੇਟੀ ਨੇ ਮੈਨੂੰ ਸੋਨੇ ਦੀ ਚੇਨ ਤੇ ਨਾਲ ਵਿਨਰ ਦਾ ਸਰਟੀਫਿਕੇਟ ਦਿੱਤਾ। ਬਹੁਤ ਬਹੁਤ ਧੰਨਵਾਦ ਕਮੇਟੀ ਵਾਲਿਆਂ ਦਾ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ। ਧੰਨਵਾਦ ਜੀ ਸਾਰਿਆਂ ਦਾ।
ਇੱਧਰ ਵੀਰ ਸਾਡੇ ਕੋਲ ਆਇਆ, ਕਹਿੰਦੇ ਬਟੂਆ ਵੀ ਗਿਆ, ਸੱਤ ਸੌ ਵੀ ਗਿਆ, ਆਧਾਰ ਕਾਰਡ ਵੀ ਗਿਆ। ਆਧਾਰ ਕਾਰਡ ਦਾ ਨੰਬਰ ਯਾਦ ਰੱਖਿਓ, ਆਧਾਰ ਕਾਰਡ ਦਾ ਬਣ ਜੂਗਾ। ਜਿਹੜੇ ਪੈਸੇ ਹੈ ਉਹ ਜੇ ਕਿਸੇ ਮੇਰੇ ਭਰਾ ਨੇ ਪੈਸੇ ਰੱਖ ਲਾ ਜਾਂ ਆਧਾਰ ਕਾਰਡ ਕਿਤੇ ਸੁੱਟ ਦਿਓ। ਲਓ ਹੈਲੋ ਹੈਲੋ ਸਿਕੰਦਰ, ਇੱਕ ਵਾਰੀ ਮਹਾਰਾਸ਼ਟਰ ਵਾਲਾ ਕੰਮ ਕਰਕੇ ਦਿਖਾ ਦਿਓ ਸਾਡੇ ਪੰਜਾਬੀਆਂ ਦੇ ਮੁੰਡੇ ਆ।
ਮਾਰੋ ਤਾੜੀ ਦਰਸ਼ਕੋ। ਇਹ ਮਹਾਰਾਸ਼ਟਰ ਦੇ ਵਿੱਚ ਜਦੋਂ ਪਹਿਲਵਾਨ ਜੁੜਦੇ ਆ, ਉਹਨਾਂ ਦੀ ਪਹਿਚਾਣ ਇਹ ਆਪਣੇ ਪੱਟ ਤੇ ਥਾਪੀ ਮਾਰਦੇ ਆ। ਲੈ ਬੱਗੇ ਕਹੇ, ਤੂੰ ਵੀ ਦੱਸ ਦੇ ਪੰਜਾਬ ਦੇ ਵਿੱਚ ਕੀ ਕਰਦੇ ਆ। ਮਾਰ ਦੇ ਪੱਟ ਤੇ।
आज का दंगल तो बहुत ही स्पेशल है मेरे लिए, क्योंकि आज फर्स्ट इनाम जीता है मैंने।
ਮੈਨੇਜਮੈਂਟ ਹੈ, ਖਾਸ ਕਰਕੇ ਭਲਵਾਨ ਪਰਮਿੰਦਰ ਜਾਡਲਾ ਤੇ ਬਾਕੀ ਹੋਰ ਸਾਰੇ ਇਹਨਾਂ ਦੇ ਨਾਲ ਦੇ ਜਿਹੜੇ ਅਹ, ਇਹਨਾਂ ਦੇ ਸਾਥੀ ਹੈ, ਉਹ ਸਾਰਿਆਂ ਦਾ ਬੜਾ ਸ਼ਲਾਘਾਯੋਗ ਕੰਮ।
ਟਾਈਟਲ ਵੀ ਕਰਾ ਪਾਉਂਦੇ ਆ। ਅਦਰਵਾਈਜ਼ ਇਹ ਟਾਈਟਲ ਜਿਹੜਾ ਹਿੰਦੁਸਤਾਨ ਦੇ ਵਿੱਚ ਸਿਰਫ ਜਾਡਲੇ ਦੀ ਧਰਤੀ ਤੇ ਸ਼ੁਰੂ ਹੋਇਆ, ਜਿਹੜਾ ਚੌਥਾ ਟਾਈਟਲ ਇਹ ਹੋ ਚੁੱਕਾ ਆ। ਪਹਿਲਾ ਭੁਪਿੰਦਰ ਅਜਨਾਲਾ ਬਣ ਚੁੱਕਾ ਆ, ਅਹ ਤੁਹਾਡਾ ਪ੍ਰਿਤਪਾਲ ਫਗਵਾੜਾ ਇੱਥੋਂ ਬਣ ਚੁੱਕਾ ਹੈ, ਜੱਸਾ ਪੱਟੀ ਬਣ ਚੁੱਕਾ ਔਰ ਅੱਜ ਸਿਕੰਦਰ ਸ਼ੇਖ ਬਣਿਆ ਮਹਾਰਾਸ਼ਟਰ ਦਾ।
दंगल में आने के बाद पता चला कि आज बगा कोहली के साथ कुश्ती होगी, वो भी रुस्तम हिंद के टाइटल की। तो आज मैं रुस्तम हिंद का टाइटल जीत चुका हूँ।
ਸ਼ਾਮ ਜੀ, ਗੱਲ ਇਹ ਹੈ ਕਿ ਇਹ ਜਾਡਲੇ ਦੀ ਸਾਡੀ ਬਾਬਾ ਭੋਜ ਅਹ, ਜਿਹੜੇ ਹੈਗੇ ਆ, ਜਿਨ੍ਹਾਂ ਨੇ ਪਿੰਡ ਵਸਾਇਆ ਆ, ਉਹਨਾਂ ਦੇ ਪੂਰਨਾ ਸਦਕਾ ਸਾਡੇ ਵੀਰ ਸਰਦਾਰ ਇਕਬਾਲ ਸਿੰਘ ਜੀ ਬੀਰੋਵਾਲ ਮਰਹੂਮ, ਉਹਨਾਂ ਦੇ ਯਾਦ ਦੇ ਵਿੱਚ, ਰਾਣਾ ਕੁਲਦੀਪ ਜੀ ਦੀ ਯਾਦ ਦੇ ਵਿੱਚ, ਅ, ਸਾਡੇ ਨਾਲ ਰਾਣਾ ਸੁਰੇਸ਼ ਜੀ ਆ, ਰਾਣਾ ਰਜਿੰਦਰ ਜੀ ਆ, ਮੈਂ ਸਾਰਿਆਂ ਦਾ ਨਾਮ ਲਵਾਂਗਾ ਤਾਂ ਲੰਬਾ ਟਾਈਮ ਲੱਗ ਜਾਣਾ। ਇਹ ਸਾਰਿਆਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਇਹ ਦੰਗਲ ਜਿਹੜਾ ਉਲੀਕਿਆ ਜਾਂਦਾ ਹਰ ਸਾਲ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਰੁਸਤਮੇ ਹਿੰਦ ਸੰਸਥਾ ਹੈਗੀ ਹੈ, ਜਿਹੜੀ ਭਾਰਤ ਦੀ ਆ, ਭਾਰਤ ਗਵਰਨਮੈਂਟ ਦੀ ਆ, ਉਹਦਾ ਮਾਣ ਇਹ ਹੈ ਕਿ ਉਹਦੀ ਚੇਅਰਮੈਨੀ ਬਾਰਾਂ ਸਾਲ ਤੋਂ ਮੇਰੇ ਕੋਲ ਹੈ। ਇਹੋ ਕਾਰਨ ਮੈਂ ਸਿਕੰਦਰ ਸ਼ੇਖ ਨੂੰ ਬਹੁਤ ਵਧਾਈ ਦਿੰਦਾ, ਕਿਉਂਕਿ ਇੱਕੋ ਇੱਕ ਟਾਈਟਲ ਹੈ ਜਿਹੜਾ ਦਾਰਾ ਸਿੰਘ ਨੇ ਟਾਈਟਲ ਜਿੱਤਿਆ ਸੀ, ਉਸ ਤੋਂ ਬਾਅਦ ਇਹ ਟਾਈਟਲ ਸ਼ੁਰੂ ਹੋਇਆ। ਸੋ ਇਹ ਇੱਕ ਹੋਰ ਤੁਹਾਨੂੰ ਇੱਥੇ ਗੱਲ ਦੱਸ ਦੇਣਾ ਚਾਹੁੰਦਾ ਕਿ ਇਹ ਗਵਰਨਮੈਂਟ ਆਫ ਪੰਜਾਬ ਤੋਂ ਔਰ ਗਵਰਨਮੈਂਟ ਆਫ ਇੰਡੀਆ ਤੋਂ ਮਾਨਤਾ ਪ੍ਰਾਪਤ ਹੈ। ਅੱਜ ਇਹਨਾਂ ਦਾ ਜੋ ਇਹਨਾਂ ਨੇ ਕੀਤਾ, ਸਪੋਰਟਸ ਅਫਸਰ ਨਵਾਂ ਸ਼ਹਿਰ ਦੇ ਵੰਦਨਾ ਜੀ ਆਏ ਹੋਏ ਸੀਗੇ, ਉਹਨਾਂ ਨੇ ਇਹਦੀ ਸਾਰੀ ਰਿਪੋਰਟ ਆ ਜਿਹੜੀ ਆ ਉਹ ਗਵਰਨਮੈਂਟ ਆਫ ਇੰਡੀਆ ਨੂੰ ਭੇਜਣੀ ਹੈ ਔਰ ਇਹਦੇ ਬਿਹਾਫ ਦੇ ਉੱਤੇ ਇਹਨਾਂ ਨੂੰ ਜਿਹੜੀ ਹੈ ਸਰਕਾਰੀ ਮਹਿਕਮਿਆਂ ਦੇ ਵਿੱਚ ਘੱਟੋ ਘੱਟ ਗਜ਼ਟਡ ਰੈਂਕ ਦੇ ਉੱਤੇ ਜਿਹੜੀ ਇਹਨਾਂ ਨੂੰ ਜੌਬ ਦਿੱਤੀ ਜਾਂਦੀ ਹੈ। ਕੋਈ ਸਰਕਾਰਾਂ ਵੀ ਚਾਹੁੰਦੀਆਂ ਕਿ ਪ੍ਰਧਾਨ ਜਿਹੜੇ ਸਾਡੇ ਬੱਚੇ ਆ ਉਹ ਸਪੋਰਟਸ ਵੱਲ ਲੱਗਣ।
ਸਭ ਤੋਂ ਪਹਿਲਾਂ ਮੇਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਹੀ ਖੁਸ਼ੀ ਔਰ ਦੀ ਗੱਲ ਹੈ ਕਿ ਬੱਚਿਆਂ ਨੂੰ, ਸਪੈਸ਼ਲੀ ਪਲੇਅਰਸ ਨੂੰ, ਜਿਹੜੀ ਨਵੀਂ ਜਨ ਯੰਗ ਜਨਰੇਸ਼ਨ ਹੈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ ਜਾਡਲਾ ਪਿੰਡਾਂ ਉਹਨਾਂ ਦਾ ਪਿੰਡ ਵਾਲਿਆਂ ਦਾ। ਤੇ ਮੈਂ ਮੈਨੂੰ ਬਹੁਤ ਹੀ ਖੁਸ਼ੀ ਦੀ ਗੱਲ ਔਰ ਮਾਣ ਵਾਲੀ ਗੱਲ ਮਹਿਸੂਸ ਹੋ ਰਹੀ ਹੈ ਇੱਥੇ ਇਸ ਟੂਰਨਾਮੈਂਟ ਦੇ ਵਿੱਚ ਆ ਕੇ। ਮੈਨੂੰ ਨਹੀਂ ਪਤਾ ਇਸ ਨੂੰ ਟੂਰਨਾਮੈਂਟ ਕਹਿੰਦੇ ਆ, ਵੈਸੇ ਰੁਸਤਮ ਏ ਹਿੰਦ kushti Dangal ਹੈ ਇਹ।
ਸਤਿ ਸ਼੍ਰੀ ਅਕਾਲ ਜੀ। ਅੱਜ ਨਗਰ ਜਾਡਲਾ ਵਿਖੇ ਬਹੁਤ ਵੱਡੇ ਪੱਧਰ ਦੀ ਛਿੰਝ ਜਿਹੜੀ ਹੋ ਰਹੀ ਆ, ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਉਹਦੀ ਮੁਬਾਰਕਬਾਦ ਦਿੰਦਾ ਆ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਆ ਕਿ ਨਗਰ ਖੇੜਿਆਂ ਵਿੱਚ ਅਜਿਹੇ ਮੇਲੇ ਲੱਗਦੇ ਰਹਿਣ, ਪਿੰਡਾਂ ਦੀ ਸੁੱਖ ਸ਼ਾਂਤੀ ਬਣੀ ਰਵੇ, ਮਾਲ ਡੰਗਰ ਲਈ ਜੋ ਇਹ ਅਰਦਾਸਾਂ ਹੁੰਦੀਆਂ ਆ ਸਭ ਪ੍ਰਮਾਤਮਾ ਕਿਰਪਾ ਰੱਖਣ। ਔਰ ਸਾਡੇ ਇਹ ਬੱਚਿਆਂ ਲਈ ਇੱਕ ਖਾਸ ਪ੍ਰੇਰਣਾ ਆ ਵੀ ਜੇ ਇਹ ਖੇਡ ਮੈਦਾਨ, ਅਜਿਹੇ ਦੰਗਲ ਤਾਂ ਹੀ ਸਫਲ ਹੈ ਜੇ ਸਾਡੇ ਲੋਕਲ ਨੌਜਵਾਨ ਇਹਦੇ ਵਿੱਚ ਸ਼ਾਮਲ ਹੋਣ ਤੇ ਉਹ ਵੀ ਇਹਦੇ ਵਿੱਚ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਣ। ਮੈਨੂੰ ਪਤਾ ਕਿ ਜਾਡਲੇ ਤੋਂ ਭਲਵਾਨ ਜੀ ਦੇ ਬੇਟਾ ਵੀ ਜਿਹੜਾ ਉਹ ਇਸ ਫੀਲਡ ਵਿੱਚ ਹਨ, ਪਰ ਹੋਰ ਵੀ ਸਾਡੇ ਇਸ ਇਲਾਕੇ ਦੇ ਬੱਚੇ ਜਿਹੜੇ ਆ ਵੱਧ ਤੋਂ ਵੱਧ ਇਹਦਾ ਹਿੱਸਾ ਬਣਨ ਔਰ ਮੈਂ ਸਾਰੀ ਹੀ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਇਸ ਛਿੰਝ ਮੇਲੇ ਦੀਆਂ। ਧੰਨਵਾਦ ਜੀ।
ਇਸ ਦੰਗਲ ਵਿੱਚ ਜੋ ਸਾਡੀ ਜਵਾਨੀ ਨੂੰ ਨਵੀਂ ਸੇਧ ਦੇਣ ਲਈ, ਨਸ਼ਿਆਂ ਦਾ ਤਿਆਗ ਕਰਨ ਲਈ, ਆਪਣੀ ਏਕਤਾ ਅਖੰਡਤਾ ਨੂੰ ਕਾਇਮ ਰੱਖਣ ਦੇ ਲਈ, ਆਪਣੇ ਸਮੁੱਚੇ ਪਰਿਵਾਰ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਇੱਕ ਸੇਧ ਆ ਖੇਡਾਂ ਜਿਹੜੀਆਂ, ਇਹ ਛਿੰਝਾਂ ਜਿਹੜੀਆਂ, ਜਿਹੜੇ ਨੌਜਵਾਨ ਇਸ ਤੋਂ ਪ੍ਰੇਰਣਾ ਲੈ ਕੇ ਨਸ਼ਿਆਂ ਤੋਂ ਬਚ ਸਕਣ, ਆਪਣੀ ਲੜਾਈਆਂ ਝਗੜਿਆਂ ਤੋਂ ਬਚਾ ਬਚ ਸਕਣ, ਸਮਾਜ ਨੂੰ ਠੀਕ ਸੇਧ ਦੇ ਸਕਣ, ਇਹਦੇ ਲਈ ਇੱਕ
ਲਾਲ ਰੰਗ ਦੇ ਗੋਡੇ ਵਿੱਚ ਦੋਨੋਂ ਬੰਦਿਆਂ ਨੂੰ ਸੇਕਾ ਤੇ ਦੋਨੋਂ ਹੀ ਹਰੇ ਰੰਗ ਦੇ ਲੋਟ ਆ। ਪਹਿਲਾਂ ਕੁਸ਼ਤੀ ਲੜੋ, ਪਰਚੀ ਬਾਅਦ ਚ ਵੰਡੀ ਜਾਣੀ। ਤੁਸੀਂ ਪਾਲੀ ਪਹਿਲਵਾਨ ਜੀ ਕੋਲ ਕੁਸ਼ਤੀ ਸ਼ੁਰੂ ਕਰ ਦਿਓ। ਲੋ ਜਿੰਨੇ ਵੀ ਸਾਡੇ ਐਨਆਰਆਈ ਸਾਥੀ ਪ੍ਰੋਗਰਾਮ ਤੇ ਬਾਹਰ ਜੁੜੇ ਹੋਏ ਆ, ਬਹੁਤ ਧੰਨਵਾਦ ਹੈ, ਕਿਉਂਕਿ ਛਿੰਝ ਮੇਲੇ ਟੂਰਨਾਮੈਂਟ ਖੇਡਣ ਦਾ ਕਬੱਡੀ ਦਾ ਪਹਿਲਾ ਦਿਨ ਬਣਾਉਣ ਦੀ ਬਹੁਤ ਔਖੀ ਹੈ। ਕਈ ਨੌਜਵਾਨ ਆਈਐਸ ਤੱਕ ਜਿਹੜੇ ਬਾਹਰ ਚਲੇ ਗਏ ਹੈ ਤੇ ਜਾ ਕੇ ਪ੍ਰਦੇਸ਼ ਵਿੱਚ ਦੇਸ਼ ਨੂੰ ਨਾ ਭੁੱਲਣਾ, ਜਾ ਕੇ ਪਰਿਵਾਰ ਦੇ ਭੇਸ ਨੂੰ ਨਾ ਭੁੱਲਣਾ।
ਇੱਕ ਮਿਸਾਲ ਆ ਇਹ। ਇਸ ਕਰਕੇ ਸਾਨੂੰ ਸਾਰੇ ਨੌਜਵਾਨਾਂ ਅੱਜ ਦੇ ਪ੍ਰੋਗਰਾਮ ਤੇ ਇਹ ਖੁੱਲ੍ਹਾ ਸੱਦਾ ਤੇ ਸੇਧ ਆ ਕਿ ਸਾਰੇ ਨਸ਼ਿਆਂ ਤੋਂ ਤਿਆਗ ਕਰਕੇ ਇਹਨਾਂ ਖੇਡਾਂ ਵਿੱਚ ਯਤਨਸ਼ੀਲ ਹੋ ਕੇ ਆਪਣੇ ਸਮਾਜ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਸੂਬੇ ਨੂੰ, ਆਪਣੇ ਦੇਸ਼ ਨੂੰ ਬਚਾ ਸਕਣ।
ਪੈਂਟ ਕੋਟ ਜੈਕਟਾਂ ਪਹਿਲਾਂ ਤੋਂ ਨਹੀਂ ਸੀ, ਪਰ ਘਰ ਨਾਲ ਯਾਰਾਂ ਕਦੇ ਖੇਸ ਨੂੰ ਨਾ ਭੁੱਲਣਾ। ਲੜਕੀਆਂ ਅੰਗੂਰ ਬਦਾਮ ਸਭ ਖਾਣੇ ਰੱਜ ਰੱਜ ਕੇ, ਸਭ ਖਾਣੇ ਰੱਜ ਰੱਜ ਕੇ, ਪਰ ਬੇੜੀਆਂ ਦਾ ਬਾਗ ਅਤੇ ਗੰਨਿਆਂ ਦੇ ਖੇਤ ਨੂੰ ਨਾ ਭੁੱਲਣਾ, ਪਰ ਬੇੜੀਆਂ ਦਾ ਬਾਗ ਅਤੇ ਗੰਨਿਆਂ ਦੇ ਖੇਤ ਨੂੰ ਨਾ ਭੁੱਲਣਾ। ਤੇ ਸਾਰੇ ਨਬੀ ਦਾ ਬਹੁਤ ਧੰਨਵਾਦ ਜੀ, ਲਾਈਵ ਹੋਏ ਹੈ।
ਇਹ ਸਾਰੇ ਵਧਾਈ ਦੇ ਪਾਤਰ ਆ। ਜਿਹੜੀਆਂ ਕਮੇਟੀਆਂ ਜਿਹੜੇ ਇਹਦੇ ਵਿੱਚ ਯੋਗਦਾਨ ਪਾਉਂਦੇ ਆ, ਮਾਇਆ ਪੱਖੋਂ ਜਾਂ ਸਮੇਂ ਪੱਖੋਂ ਜਾਂ ਇਹਨਾਂ ਨੂੰ ਪ੍ਰੇਰ ਕੇ ਖੇਡਾਂ ਕਰਾਉਂਦੇ ਆ, ਉਹਨਾਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਵੀ ਆ। ਉਹ ਇਸ ਦੇ ਲਈ ਇਹ ਪੂਰੇ ਵਧਾਈ ਦੇ ਪਾਤਰ ਆ, ਜਿਹੜੇ ਇਹ ਯਤਨ ਕਰਕੇ ਪਾਰਟੀਬਾਜ਼ੀ, ਧੜੇਬੰਦੀ ਅਤੇ ਵੱਖਵਾਦ ਦੇ ਉੱਪਰ ਉੱਠ ਕੇ ਜਿਹੜੇ ਕਰਾਉਂਦੇ ਆ, ਉਹ ਸਾਰੇ ਵਧਾਈ ਦੇ ਪਾਤਰ ਆ।
ਆਓ ਵੀ ਅਸਲਮ ਕਾਲਾ ਸੰਗੀਆ ਤੇ ਸੈਫ ਅਲੀ ਦੋਰਾਹਾ, ਜਲਦੀ ਨਾਲ ਵਿੱਚੋਂ ਮੇਵਾ ਜਲਦੀ ਨਾਲ ਵਿੱਚੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਹੈਰੀ ਰੱਖਣਾ ਕਹਾ ਇਹ ਵਾਲੀ ਵਿੱਚੋਂ
ਜੋ ਇੱਥੇ ਕਵਰਿੰਗ ਕਰਨ ਆਏ ਆ। ਅੱਜ ਸਾਡੇ ਪਿੰਡ ਵਿੱਚ kushti Dangal ਹੋ ਰਿਹਾ ਆ, ਜੋ ਹਰ ਸਾਲ ਦੀ ਤਰ੍ਹਾਂ ਹੁੰਦਾ ਆ ਔਰ ਬਹੁਤ ਤਗੜਾ, ਬਾਹਰੋਂ ਤਗੜੇ ਤਗੜੇ ਭਲਵਾਨ ਆਏ ਆ ਔਰ ਇੰਡੀਆ ਲੈਵਲ ਦੇ ਭਲਵਾਨ ਆਏ ਆ ਔਰ ਬਹੁਤ ਹੀ ਵਧੀਆ ਦੰਗਲ ਹੋ ਰਿਹਾ ਆ।
ਮੈਂ ਬਾਹਰੇ ਕਿਸੇ ਨੇ ਵੀ ਬੋਲਣਾ ਹੈਗਾ, ਸਾਡੇ ਰੈਫਰੀ ਸਾਹਿਬ ਦੇ ਫੈਸਲੇ ਦਾ ਟੱਲ ਹੈ। ਇਹ ਰੈਡੀ ਨੇ। ਕਾਕਾ ਦੇ ਵਾਸਤੇ ਵੀ ਰਾਹੁਲ ਢੋਡੇ ਵਗੈਰਾ ਹੱਥ ਰੱਖ ਕੇ ਇਧਰਲੇ ਪਾਸੇ ਮਨੀ ਬਾਰੋਵਾਲ, ਜੀ ਮਨੀ ਬਾਰੋਵਾਲ ਤੇ ਹੈਰੀ ਰਕੜਾ, ਇਹ ਵੀ ਕੁਸ਼ਤੀ ਸ਼ੁਰੂ ਕਰ ਦੋ।
ਇੱਥੇ ਕਾਫੀ ਆਲੇ ਦੁਆਲੇ ਦੇ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ। ਇਹ ਬਹੁਤ ਭਾਰੀ ਮੇਲਾ ਲੱਗਦਾ ਆ। ਇੱਥੇ ਅਸੀਂ ਆਣ ਦੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ ਤੇ ਸਾਰੇ ਇਲਾਕੇ ਦਾ, ਸਾਰੇ ਸੱਜਣਾ ਮਿੱਤਰਾਂ ਦਾ, ਦੋਸਤਾਂ ਦਾ ਬਹੁਤ ਧੰਨਵਾਦ।
ਲੈ ਕੇ ਕਹਿੰਦੇ ਮੈਚ ਤੇ ਆ ਗਏ ਮੇਰੀ ਇੱਕ ਕੁਆਟਰ ਦੀ ਗੋਲੀ ਵੀ ਜਿਹੜਾ ਦਰਸ਼ਕ ਦਿਖਾ ਰਿਹਾ ਹੈ।
ਉਹਨਾਂ ਨੂੰ ਇਹ ਨਸ਼ਿਆਂ ਤੋਂ ਦੂਰ ਰਹਿਣ ਲਈ ਇਹ ਇੱਕ ਵਧੀਆ ਮੈਸੇਜ ਹੈ।
ਇਧਰ ਵੀ ਬੈਂਕ ਦੂਜੇ ਪਾਸੇ ਬਸੰਤੀ ਲੋਕ ਸਭ ਇੱਕ ਗੱਲ ਦੇ ਦੋਨੋਂ ਕੁਸ਼ਤੀ ਦਿਖਾਉਣ ਲੱਗ ਪਏ ਨੇ।
ਵਧੀਆ ਗੇਮਾਂ 'ਚ ਆਪਾਂ ਲੱਗੇ ਰਹਾਂਗੇ, ਨਸ਼ਿਆਂ ਤੋਂ ਦੂਰ ਰਹਾਂਗੇ, ਠੀਕ ਨਹੀਂ, ਤੇ ਆਪਣੀ ਜਵਾਨੀ ਨੂੰ ਬਚਾ ਕੇ ਰੱਖਾਂਗੇ।
ਇੱਕ ਪਾਸੇ ਮਨੀ ਬਾਰੋਵਾਲ ਤੇ ਹੈਰੀ ਰਕੜਾ ਤੇ ਦੂਸਰੇ ਪਾਸੇ ਵੀ ਕਹਿੰਦੇ ਛੋਟੇ ਛੋਟੇ ਗੱਭਰੂ।
ਰੁਸਤਮੇ ਹਿੰਦ kushti Dangal ਹੈ ਜਿਹੜਾ, ਇਹ ਸਾਰੇ ਇਲਾਕੇ ਦੇ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਹੋ ਰਿਹਾ ਵਾ। ਇਸ ਦਿਨ ਵੱਖ-ਵੱਖ ਇਲਾਕਿਆਂ ਤੋਂ, ਦੇਸ਼ ਭਰ ਤੋਂ ਭਲਵਾਨ ਆਏ ਹੈ ਔਰ ਇਹਨਾਂ ਭਲਵਾਨਾਂ ਦੇ ਨਾਲ ਇਹੀ ਸੇਧ ਹੈ ਸਾਨੂੰ ਕਿ ਸਾਰੇ ਬੱਚੇ ਜਿਹੜੇ ਵੀ ਹੈ, ਨੌਜਵਾਨ ਬੱਚੇ ਆ, ਉਹ ਸਾਰੇ ਇਹਨਾਂ ਖੇਲਾਂ ਵੱਲ ਧਿਆਨ ਦੇਣ ਔਰ ਨਸ਼ਿਆਂ ਤੇ ਦੂਰ ਰਹਿਣ, ਜਿਹੜੇ ਕਿ ਸਾਡੇ ਸਮਾਜ ਨੂੰ ਘੁਣ ਵਾਂਗ ਖਾ ਰਹੇ ਆ ਔਰ ਪੰਜਾਬ ਸਾਡੇ ਨੂੰ ਇਹ ਕਲੰਕ ਜਿਹੜਾ ਸਾਡਾ ਦੂਰ ਹੋ ਜਾਵੇ। ਖੇਲਾਂ ਵੱਲ ਸਾਡੇ ਬੱਚੇ ਪੈਣ, ਇਹ ਕੁਸ਼ਤੀਆਂ ਦਾ ਇਹੀ ਜ਼ਿਆਦਾ ਮਸਤ ਮਕਸਦ ਹੈ ਔਰ ਇਹਨਾਂ ਕੁਸ਼ਤੀਆਂ ਦੇ ਨਾਲ ਹੀ, ਇਹਨਾਂ ਖੇਲਾਂ ਦੇ ਨਾਲ ਹੀ ਸਾਡੀ ਜਿਹੜੀ ਜਵਾਨੀ ਹੈ ਉਹ ਬਚਾਈ ਜਾ ਸਕਦੀ ਹੈ ਔਰ ਨਸ਼ਿਆਂ ਤੋਂ ਦੂਰ ਕੀਤੀ ਜਾ ਸਕਦੀ ਹੈ। ਸਾਡੀ ਤਾਂ ਇਹ ਸਮਾਜ ਨੂੰ ਵੀ ਤੇ ਆਮ ਪਬਲਿਕ ਨੂੰ ਵੀ ਇਹੀ ਕਹਿਣ ਦੀ ਭਾਵਨਾ ਹੈ ਵੀ ਜੋ ਵੀ ਆਪਾਂ ਖੇਲ ਮੇਲੇ ਕਰਾਈਏ ਵੱਧ ਤੋਂ ਵੱਧ, ਜਿਨ੍ਹਾਂ ਦੇ ਨਾਲ ਸਾਡਾ ਸਹਿਯੋਗ ਦੇ ਨਾਲ ਇਹ ਨਸ਼ਿਆਂ ਦੇ ਦੂਰ ਜਿਹੜੇ ਸਾਡੇ ਨੌਜਵਾਨ ਪਰ ਪਰੇ ਰਹਿਣ ਔਰ ਇਹ ਖੇਲਾਂ ਸਾਡਾ ਪੰਜਾਬ ਬਚਿਆ ਰਹੇ। ਜੈ ਹਿੰਦ।
ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈਕਾਰਾ, ਗੁਰੂ ਰਜਿੰਦਰ ਗਿਰੀ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ।
ਆਪ ਸਭ ਭਗਤਾਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪਣੇ ਨਵਾਂ ਸ਼ਹਿਰ ਦੇ ਵਿੱਚ ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਸ਼ਾਮ ਦੇ ਛੇ ਵਜੇ ਇੱਕ ਵਿਸ਼ਾਲ ਚੌਂਕੀ ਰੱਖੀ ਗਈ ਹੈ, ਜੋ ਕਿ ਬਾਬਾ ਜੀ ਦੇ ਆਸ਼ੀਰਵਾਦ, ਗੁਰੂ ਜੀ ਦੀ ਕਿਰਪਾ ਦੇ ਨਾਲ ਹੋ ਰਹੀ ਹੈ। ਤੁਸੀਂ ਸਾਰੇ ਭਗਤਾਂ ਨੇ ਹੁੰਮ ਹੁਮਾ ਕੇ ਇਸ ਚੌਂਕੀ ਵਿੱਚ ਪਹੁੰਚ ਕੇ ਗੁਰੂ ਜੀ ਦਾ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਵਿਸ਼ੇਸ਼ ਤੌਰ ਤੇ ਇਸ ਚੌਂਕੀ ਦੇ ਵਿੱਚ ਬਾਬਾ ਬਾਲਕ ਨਾਥ ਜੀ ਗੁਫਾ ਤੋਂ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਰਜਿੰਦਰ ਗਿਰੀ ਮਹਾਰਾਜ ਜੀ ਭਗਤਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚ ਰਹੇ ਹਨ ਔਰ ਇਹਦੇ ਵਿੱਚ ਭਜਨ ਸੰਧਿਆ ਵਾਸਤੇ ਬੰਦਨਾ ਧੀਵਾਨ ਜੀ ਫਰੋਮ ਹਿਮਾਚਲ ਪ੍ਰਦੇਸ਼ ਤੋਂ ਭਗਤਾਂ ਨੂੰ ਗੁਣਗਾਨ ਕਰਨ ਲਈ ਆ ਰਹੇ ਨੇ। ਸੋ ਸਾਰੇ ਭਗਤ ਹੁੰਮ ਹੁਮਾ ਕੇ ਇਸ ਚੌਂਕੀ ਵਿੱਚ ਪਹੁੰਚੋ ਔਰ ਆਸ਼ੀਰਵਾਦ ਪ੍ਰਾਪਤ ਕਰੋ। ਇਹ ਚੌਂਕੀ ਹੋਣੀ ਹੈ ਪੁੱਚਰਾ ਮੁਹੱਲਾ, ਬਾਬਾ ਬਾਲਕ ਨਾਥ ਮੰਦਰ, ਅ, ਬ- ਬਾਬਾ ਬਾਲਕ ਨਾਥ ਮੰਦਰ, ਮੂਸਾਪੁਰ ਰੋਡ, ਨਵਾਂ ਸ਼ਹਿਰ ਵਿਖੇ ਜੀ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪਾਉਣਾ ਹਰੀ ਦਾ, ਸੱਚੇ ਦਰਬਾਰ ਕੀ ਜੈ। ਬਾਬਾ ਜੀ ਦੇ ਅਸ਼ੀਰਵਾਦ ਵਾਸਤੇ ਬਾਬਾ ਜੀ ਗੁਫਾ ਦੇ ਉੱਤੋਂ ਮਹੰਤ ਰਜਿੰਦਰ ਗਿਰੀ ਮਹਾਰਾਜ ਜੀ ਇੱਕ ਵਿਸ਼ਾਲ ਚੌਂਕੀ ਨਵਾਂ ਸ਼ਹਿਰ ਵਿੱਚ ਰਖਵਾਈ ਆ ਉਹਨਾਂ ਨੇ, ਤੇ ਉਸ ਵਿੱਚ ਬਾਬਾ ਜੀ ਆਪ ਆਸ਼ੀਰਵਾਦ ਦੇਣ ਵਾਸਤੇ ਪਹੁੰਚ ਰਹੇ ਹਨ। ਇਹ ਜਿਹੜੀ ਚੌਂਕੀ ਆ, ਇਹ ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਹੈਗੀ ਆ ਜੀ, ਤੇ ਸ਼ਾਮ ਨੂੰ ਛੇ ਵਜੇ ਇਹ ਚੌਂਕੀ ਸ਼ੁਰੂ ਹੋ ਜਾਣੀ ਆ ਜੀ। ਤੇ ਸਾਰੀਆਂ ਸੰਗਤਾਂ ਨੇ ਨਵਾਂ ਸ਼ਹਿਰ ਆਲੇ ਦੁਆਲੇ ਦੇ ਹੋਰ ਬਾਬਾ ਜੀ ਦੇ ਜਿੰਨੇ ਵੀ ਭਗਤ ਆ ਪਿੰਡਾਂ ਦੇ ਵਿੱਚੋਂ, ਸਾਰੀ ਸੰਗਤ ਵੱਲੋਂ ਇਹ ਵਿਸ਼ਾਲ ਚੌਂਕੀ ਲਗਵਾਈ ਜਾ ਰਹੀ ਆ। ਇਸ ਚੌਂਕੀ ਵਿੱਚ ਤੁਸੀਂ ਸਾਰਿਆਂ ਨੇ ਸ਼ਾਮਲ ਹੋਣਾ ਤੇ ਚੌਂਕੀ ਦੀਆਂ ਰੌਣਕਾਂ ਵਧਾਉਣੀਆਂ ਤੇ ਲੰਗਰ ਅਟੁੱਟ ਵਰਤਾਇਆ ਜਾਊਗਾ ਤੇ ਲੰਗਰ ਆ ਕੇ ਵੀ ਛਕਣਾ ਆ। ਸੰਗਤਾਂ ਦੇ ਆਸ਼ੀਰਵਾਦ ਨਾਲ ਹੀ ਆ ਸਾਰਾ ਕੁਝ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।